ਅੱਜ ਦੀ ਵੀਡੀਓ ਵਿੱਚ ਦੱਸਦੇ ਹਾਂ ਕਿ ਅਨੁਰਾਗ ਮੇਕਅਪ ਮੰਤਰਾ ਅਕੈਡਮੀ ਮੁੰਬਈ ਦੀਆਂ ਕਮੀਆਂ ਕੀ ਹਨ। ਅਨੁਰਾਗ ਮੇਕਅਪ ਮੰਤਰਾ ਅਕੈਡਮੀ ਮੁੰਬਈ ਵਿੱਚ ਮੇਕਅਪ ਕੋਰਸ ਦੀ ਡਿਊਰੇਸ਼ਨ ਸਿਰਫ ਇੱਕ ਮਹੀਨਾ ਹੁੰਦੀ ਹੈ। ਇਸ ਸਿਚੁਏਸ਼ਨ ਵਿੱਚ ਜਦੋਂ ਸਟੂਡੈਂਟਸ ਕੋਰਸ ਸਮਝਣਾ ਸਟਾਰਟ ਕਰਦੇ ਹਨ, ਕੋਰਸ ਖਤਮ ਹੋ ਜਾਂਦਾ ਹੈ। ਤਾਂ ਕਰਕੇ ਜੇ ਤੁਸੀਂ ਫਰੈਸ਼ਰ ਹੋ ਅਤੇ ਅਨੁਰਾਗ ਮੇਕਅਪ ਮੰਤਰਾ ਅਕੈਡਮੀ ਤੋਂ ਕੋਰਸ ਕਰਦੇ ਹੋ, ਤਾਂ ਇਹ ਤੁਹਾਡੇ ਲਈ ਪੈਸੇ ਅਤੇ ਟਾਈਮ ਦੋਨਾਂ ਦਾ ਵੇਸਟ ਸਾਬਿਤ ਹੋਏਗਾ। ਅਨੁਰਾਗ ਮੇਕਅਪ ਮੰਤਰਾ ਅਕੈਡਮੀ ਵਿੱਚ ਕਿਸੇ ਸਟੂਡੈਂਟ ਨੂੰ ਕੋਈ ਪਲੇਸਮੈਂਟ ਜਾਂ ਇੰਟਰਨਸ਼ਿਪ ਨਹੀਂ ਦਿੱਤੀ ਜਾਂਦੀ। ਅਨੁਰਾਗ ਮੇਕਅਪ ਮੰਤਰਾ ਅਕੈਡਮੀ ਦੇ ਇੱਕ ਬੈਚ ਵਿੱਚ ਦੋ ਸੌ ਤੋਂ ਤਿੰਨ ਸੌ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਕਰਕੇ ਟ੍ਰੇਨਰਸ ਸਾਰੇ ਸਟੂਡੈਂਟਸ 'ਤੇ ਫੋਕਸ ਨਹੀਂ ਕਰ ਪਾਉਂਦੇ। ਅਨੁਰਾਗ ਮੇਕਅਪ ਮੰਤਰਾ ਅਕੈਡਮੀ ਦੀ ਪੂਰੇ ਭਾਰਤ ਵਿੱਚ ਸਿਰਫ ਇੱਕ ਬ੍ਰਾਂਚ ਹੈ, ਜੋ ਕਿ ਮੁੰਬਈ ਵਿੱਚ ਹੈ, ਜਿਸ ਕਰਕੇ ਸਟੂਡੈਂਟਸ ਨੂੰ ਇਸ ਅਕੈਡਮੀ ਤੋਂ ਕੋਰਸ ਕਰਨ ਲਈ ਮੁੰਬਈ ਹੀ ਆਉਣਾ ਪੈਂਦਾ ਹੈ। ਜੇ ਤੁਸੀਂ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਤੋਂ ਕੋਰਸ ਕਰਕੇ ਮੇਕਅਪ ਆਰਟਿਸਟ ਬਣਨਾ ਚਾਹੁੰਦੇ ਹੋ, ਤਾਂ ਅੱਜ ਤੁਹਾਨੂੰ ਦੱਸਦੇ ਹਾਂ ਕਿ ਭਾਰਤ ਦੀਆਂ ਟੌਪ ਦੀਆਂ ਬਿਊਟੀ ਅਕੈਡਮੀਆਂ ਕਿਹੜੀਆਂ ਹਨ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੀ ਨੋਇਡਾ ਤੇ ਦਿੱਲੀ ਬ੍ਰਾਂਚ। ਇਸ ਅਕੈਡਮੀ ਨੂੰ ਆਪਣੀ ਬੈਸਟ ਟ੍ਰੇਨਿੰਗ ਕੁਆਲਿਟੀ ਅਤੇ ਹੰਡਰਡ ਪਰਸੈਂਟ ਜੌਬ ਪਲੇਸਮੈਂਟ ਕਰਕੇ ਲਗਾਤਾਰ ਛੇ ਵਾਰ ਭਾਰਤ ਦੀ ਬੈਸਟ ਬਿਊਟੀ ਅਕੈਡਮੀ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਦੂਜੇ ਨੰਬਰ ਤੇ ਆਉਂਦੀ ਹੈ ਫੈਟਮੂ ਪ੍ਰੋ ਮੇਕਅਪ ਅਕੈਡਮੀ ਦੀ ਮੁੰਬਈ ਬ੍ਰਾਂਚ ਅਤੇ ਭਾਰਤ ਵਿੱਚ ਮੇਕਅਪ ਕੋਰਸ ਕਰਵਾਉਣ ਲਈ ਤੀਜੇ ਨੰਬਰ ਤੇ ਆਉਂਦੀ ਹੈ ਪਰਲ ਅਕੈਡਮੀ ਦੀ ਮੁੰਬਈ ਬ੍ਰਾਂਚ। ਆਪਣੇ ਕਰੀਅਰ ਬਾਰੇ ਹੋਰ ਜਾਣਨ ਲਈ ਸਾਡੇ channel Best Career Guide for Punjabi ਨੂੰ ਸਬਸਕ੍ਰਾਈਬ ਕਰੋ ਅਤੇ ਫੋਲੋ ਕਰੋ।